ਆਪਾਂ ਝਾਤੀ ਮਾਰ ਲਈ, ਆਪਾਂ ਸਾਰੇ ਬੈਠੇ ਹਾਂ, ਜਿੰਨੇ ਵੀ ਬੈਠੇ ਹਾਂ, ਆਪਣੇ ਅੰਦਰ ਪੜਚੋਲ ਕਰੀਏ। ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਮਨ ਬਾਰੇ ਕੁਝ ਨਹੀਂ ਸੋਚਿਆ। ਕੋਈ ਵਿਰਲਾ ਹੋਏਗਾ ਆਪਣੇ 'ਚੋਂ ਜਿਹਨੇ ਮਨ ਬਾਰੇ ਸੋਚਿਆ। ਹੈਗੇ ਆਪਾਂ ਮਨ ਆ, ਪਰ ਆਪਾਂ ਸਰੀਰ ਬਾਰੇ ਸੋਚੀ ਜਾਂਦੇ। ਸਵੇਰੇ ਉੱਠੇ, ਸਭ ਤੋਂ ਪਹਿਲਾਂ ਉੱਠਦਿਆਂ ਸਾਰ ਇਹ ਸਰੀਰ ਨੂੰ ਇਸ਼ਨਾਨ ਚਾਹੀਦਾ ਹੈ। ਕਈਆਂ ਨੂੰ ਬੈੱਡ ਟੀ ਚਾਹੀਦੀ, ਅੱਖਾਂ ਹੀ ਨਹੀਂ ਖੁੱਲ੍ਹਦੀਆਂ ਉਹਨਾਂ ਚਿਰ। ਸਰੀਰ ਦਾ ਨਹਾਉਣਾ, ਫਿਰ ਸਰੀਰ ਦੇ ਅਲਮਾਰੀ ਚੋਂ ਕੱਢ ਕੇ ਕੱਪੜੇ ਪਾਉਂਦੇ ਹਾਂ, ਸਰੀਰ ਦੇ ਸਰੀਰ ਬਾਰੇ ਸੋਚੀ ਜਾਂਦੇ, ਕਿਹੜੇ ਪਾਉਣੇ ਹੈਗੇ ਆ, ਪਸੰਦ ਹੀ ਨਹੀਂ ਆਉਂਦੇ। ਕੱਲ੍ਹ ਇਹ ਪਾਇਆ ਸੀ, ਪਰਸੋਂ ਇਹ ਪਾਇਆ ਸੀ, ਉਹ ਬਸ ਕੱਪੜਿਆਂ ਵੱਲ, ਸਰੀਰ ਦੇ ਤਨ ਦੇ ਵਸਤਰ। ਫਿਰ ਸਰੀਰ ਵਾਸਤੇ ਨਾਸ਼ਤਾ ਚਾਹੀਦਾ। ਹੁਣ ਸਰੀਰ ਵਾਸਤੇ ਕਿਰਤ ਚਾਹੀਦੀ, ਕੋਈ ਬਿਜ਼ਨਸ ਕਰਦਾ, ਕੋਈ ਵਪਾਰ, ਕੋਈ ਨੌਕਰੀ, ਕੋਈ ਦਿਹਾੜੀ, ਫਟਾਫਟ ਭੱਜੇ ਜਾਂਦੇ, ਮੇਰੇ ਕੰਮ ਦਾ ਟਾਈਮ ਹੋ ਗਿਆ, ਕੰਮ ਦਾ ਟਾਈਮ ਹੋ ਗਿਆ, ਕੰਮ ਨਾਲ ਜੁੜੇ ਪਏ। ਕਿਰਤ ਕਰਮ ਕੇ ਵਿਛੜੇ, ਕੰਮ ਨਾਲ ਜੁੜੇ ਪਏ ਸਾਰੇ। ਹੁਣ ਇੱਥੇ ਆਪਾਂ ਸੰਗਤ 'ਚ ਵੀ ਬੈਠੇ ਹੋਈਏ ਨਾ, ਬਹੁਤਿਆਂ ਨੂੰ ਕੰਮ ਹੀ ਯਾਦ ਆਈ ਜਾਂਦੇ ਘਰ ਦੇ। ਜਿਵੇਂ ਸਵੇਰੇ ਵੀ ਸੰਗਤ ਹੁੰਦੀ, ਗੁਰਮੁਖ ਨਾਮ ਅਭਿਆਸ ਕਰਾਉਂਦੇ ਇੱਥੇ, ਤੇ ਜਿੰਨੇ ਵੀ ਬੈਠੇ ਹੁੰਦੇ ਉਹਨਾਂ ਨੂੰ ਧਿਆਨ ਉਹਨਾਂ ਦਾ ਘਰ ਵਿੱਚ ਹੁੰਦਾ ਵੀ ਕੰਮ ਵਾਲਿਆਂ ਨੇ ਆ ਜਾਣਾ ਅੱਠ ਵਜੇ ਨਾਲ, ਤੇ ਜੇ ਮੈਂ ਘਰ ਨਾ ਹੋਈ ਤੇ ਕੰਮ ਕਿਹਨੇ ਕਰਾਉਣਾ? ਕੰਮ ਉਹਨੇ ਕਰਨਾ ਨਹੀਂ ਚੱਜ ਨਾਲ। ਕੰਮ ਨਾਲ ਜੁੜੇ ਪਏ ਆ। ਇਸ ਕਰਕੇ ਉਹ ਘਰ ਵੀ ਸਰੀਰ ਦਾ ਏ ਤੇ ਇਹ ਸਰੀਰ ਇਹ ਵੀ ਮਾਇਆ ਦਾ ਮੂਲ ਏ। ਇਹੋ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਏ ਭਰਮ ਭੁਲਾਇਆ। ਫਿਰ ਸਾਰਾ ਦਿਨ ਅਸੀਂ ਸਰੀਰ ਬਾਰੇ ਹੀ ਸੋਚਦੇ ਰਹਿੰਦੇ ਹਾਂ। ਤੇ ਮਹਾਰਾਜ ਕਹਿੰਦੇ, ਪ੍ਰਾਣੀ ਜਾਣੇ ਇਹੋ ਤਨ ਮੇਰਾ, ਬਹੁਰ ਬਹੁਰ ਉਆਹੂ ਲਪਟੇਰਾ। ਜਿਹੜਾ